ਹਾਂਜੀ, ਸਭ ਤੋਂ ਪਹਿਲਾਂ ਤਾਂ ਲਾਲੀ ਬਟਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਮੈਂ ਪਰਦੇਸੀ ਹਾਂ ਇੱਕ, ਪੰਜਾਬ ਵਾਲਿਆਂ ਨੂੰ ਇੱਕ ਸੁਨੇਹਾ ਜ਼ਰੂਰ ਦਊਂਗਾ, ਆਪਣੇ ਬੱਚੇ ਜ਼ਰੂਰ ਪੜ੍ਹਾਇਓ, ਭਾਵੇਂ ਔਖੇ ਚਾਹੇ ਸੌਖੇ, ਪੜ੍ਹਾਈ ਦਾ ਮੁੱਲ ਉਹਨਾਂ ਦਾ ਪੈਂਦਾ ਹੀ ਪੈਂਦਾ। ਇਸ ਚੀਜ਼ ਦਾ ਸਭ ਤੋਂ ਵੱਧ ਮੈਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ, ਪੜ੍ਹਾਈ ਲਿਖਾਈ ਹੋਵੇ ਤੇ ਪੰਜਾਬ ਦੇ ਵਿੱਚ ਰਹਿ ਕੇ ਵੀ ਨੌਕਰੀਆਂ ਕਰ ਸਕਦੇ ਹਾਂ, ਜੋਬਾਂ ਮਿਲ ਸਕਦੀਆਂ, ਤਰੱਕੀ ਕਰ ਸਕਦੇ ਹਾਂ। ਜਰਮਨ ਦੇ ਇੱਕ ਪਿੰਡ 'ਚ ਆਇਆ, ਇਸ ਚੀਜ਼ ਦਾ ਮੈਂ ਤਾਂ ਤੁਹਾਨੂੰ ਕਿਹਾ ਕਿ ਉਹਨਾਂ ਨੇ ਪੜ੍ਹ ਪੜ੍ਹ ਕੇ ਕਿਤਾਬਾਂ ਲਈ ਜਰਮਨ ਨੇ ਕਿੱਦਾਂ ਦੇ ਹਥਿਆਰ ਬਣਾ ਲਏ, ਕਿੱਦਾਂ ਦੀਆਂ ਗੱਡੀਆਂ ਕਾਰਾਂ ਬਣਾ ਲਈਆਂ, ਕਿੱਦਾਂ ਦਾ ਆਪਣੇ ਘਰ ਬਣਾ ਲਏ। ਆਹ ਜਿੱਥੇ ਮੈਂ ਬਾਬਿਓ ਆਇਆ ਨਾ, ਇਹ ਹੈਗਾ ਇੱਕ ਬੱਸ ਸਟੈਂਡ ਇਸ ਪਿੰਡ ਦਾ। ਤੇ ਇਸ ਪਿੰਡ ਦੇ ਵਿੱਚ ਵੇਖੋ, ਉਹਨਾਂ ਨੇ ਇੱਥੇ ਬਹਿਣ ਨੂੰ ਲਾਈਆਂ ਕੁਰਸੀਆਂ, ਆਹ ਡੈਸਕ ਜੇ। ਉਹ ਤੋਂ ਬਾਅਦ ਉਹਨਾਂ ਨੇ ਇੱਥੇ ਕਿਤਾਬਾਂ ਰੱਖੀਆਂ ਕਿ ਉਹਨਾਂ ਨੂੰ ਕੋਈ ਹਿਸਟਰੀ, ਕੋਈ ਕਹਾਣੀ, ਕੋਈ ਉਹਨਾਂ ਨੂੰ ਨੌਲੇਜ ਮਿਲੇ। ਜੇ ਪੜ੍ਹੇ ਲਿਖੇ ਹੋਣਗੇ ਤੇ ਤਾਂ ਹੀ ਇਸ ਚੀਜ਼ ਨੂੰ ਕਰ ਸਕਦੇ ਆ। ਆਹ ਦੇਖੋ, ਪਿੰਡ ਵੇਖੋ ਕਿੱਡਾ ਸੋਹਣਾ, ਘਰ ਵੇਖੋ ਕਿੱਡੇ ਸੋਹਣੇ ਆ। ਤੇ ਆਹ ਦੇਖੋ, ਬਾਹਰਲਾ ਮਾਹੌਲ ਵੀ ਤੁਹਾਨੂੰ ਦਿਖਾਉਣਾ ਸਾਰਾ ਹੀ। ਨਹਿਰਾਂ ਚੱਲਣ ਡੀਆਂ, ਪੁਰਾਣੇ ਪੁਰਾਣੇ ਘਰ ਆ। ਆਹ ਦੇਖੋ, ਪਰ ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ, ਸਾਰਿਆਂ ਨਾਲੋਂ ਵਧੀਆ ਚੀਜ਼ ਲੱਗੀ, ਉਹ ਤੁਹਾਨੂੰ ਦਿਖਾਉਣੀ ਸੀ ਕਿ ਇਹਨਾਂ ਨੇ ਆਪਣੇ ਇਤਿਹਾਸ ਦੀਆਂ ਕਿਤਾਬਾਂ ਫ੍ਰੀ ਲਾਈਆਂ ਇੱਥੇ, ਜਿਹਦੇ ਵਿੱਚ ਲਿਖਿਆ ਕਾਰਲ ਸੂਟਾਰਟ ਸਟਾਰਬ ਸੁਮ ਨਰ, ਹੋਰ ਵੀ ਜਰਮਨੀ ਭਾਸ਼ਾ ਵਿੱਚ। ਕੋਈ ਵੀ ਬੰਦਾ ਇੱਥੋਂ, ਪਹਿਲੀ ਗੱਲ ਤਾਂ ਇਹ ਆ ਵੀ ਪੜ੍ਹ ਸਕਦਾ ਫ੍ਰੀ ਦੇ ਵਿੱਚ, ਦੂਜੀ ਗੱਲ ਕੋਈ ਚੋਰੀ ਨਹੀਂ ਕਰਦਾ, ਤੀਜੀ ਗੱਲ ਇਹਨਾਂ ਦੀ ਸੋਚ ਵੇਖੋ ਕਿੱਡੀ ਵਧੀਆ ਕਿ ਕਿੱਦਾਂ ਇਹਨਾਂ ਨੇ ਆਹ ਚੀਜ਼ਾਂ ਲਾਈਆਂ ਪੜ੍ਹਨ ਵਾਸਤੇ। ਜੇ ਆਪਣੇ ਹੁੰਦਾ ਤੇ ਇਹਦੀ ਰੱਦੀ ਦੀ ਉਹਨਾਂ ਨੇ ਪਹਿਲੀ ਗੱਲ ਤੇ ਕਿਸੇ ਉਹਨੂੰ ਵੇਚ ਦੇਣੀ ਸੀ ਭਾਈ ਨੂੰ, ਵੀ ਰੱਦੀ ਵੇਚ ਕੇ ਤੇ ਪੈਸੇ ਵੱਟ ਲਾਂ ਜਾਂ ਕੋਈ ਚੀਜ਼ ਮੈਂ ਲੈ ਲਾਂ। ਆਹ ਵੇਖੋ ਯਾਰ, ਕਿੱਦਾਂ ਦੀਆਂ ਕਿਤਾਬਾਂ। ਇਹ ਤੁਹਾਨੂੰ ਕਿੰਨੇ ਚੀਜ਼ਾਂ ਇਹ ਦਿਖਾ ਲੈਣੀਆਂ। ਤੁਸੀਂ ਅਨਪੜ੍ਹ ਹੋਵੋਗੇ ਨਾ ਤੇ ਕਿਸੇ ਦੇਸ਼ ਵਿੱਚ ਵੀ ਤਰੱਕੀ ਨਹੀਂ ਕਰ ਸਕਦੇ, ਕਿਸੇ ਦੇਸ਼ 'ਚ ਨੌਕਰੀ ਨਹੀਂ ਕਰ ਸਕਦੇ, ਜਦੋਂ ਪੜ੍ਹੇ ਦਾ ਪਤਾ ਹੀ ਨਹੀਂ ਤੁਹਾਨੂੰ ਕੁਛ ਵੀ। ਆਹ ਦੇਖੋ, ਕਿਹੜੀ ਕਿਹੜੀ ਕਿਤਾਬ ਮੋਟੀ ਤੋਂ ਮੋਟੀ, ਕੀ ਇਹਨਾਂ ਦਾ ਰੇਟ ਹੋਣਗੇ, ਕਿੰਨੀਆਂ ਮਹਿੰਗੀਆਂ ਹੋਣਗੀਆਂ, ਕੀ ਕਿੱਦਾਂ ਦੀ ਨੌਲੇਜ ਹੋਊਗੀ ਵਿੱਚ। ਲਾਈਟ ਲਾਈ ਅਗਲਿਆਂ ਨੇ। ਤੇ ਆਹ ਤੁਸੀਂ ਕਿੱਦਾਂ ਦਾ ਲੱਗਾ ਤੁਹਾਨੂੰ ਇਹ? ਫਿਰ ਤੁਹਾਨੂੰ ਕਹਿਣਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਕੋਈ ਨੌਲੇਜ ਮਿਲੇ। ਜੇ ਅੰਗਰੇਜ਼ੀ ਵੀ ਪੜ੍ਹੀ ਹੋਊਗੀ ਨਾ, ਡੁੱਚ ਦੇ ਅੱਖਰ ਪੜ੍ਹ ਕੇ, ਟਰਾਂਸਲੇਸ਼ਨ ਕਰਕੇ ਕਿਸੇ ਵੀ ਦੇਸ਼ ਵਿੱਚ ਆਪਣੀ ਗੱਲ, ਨੌਕਰੀ ਕਰ ਸਕਦੇ ਆ। ਤੇ ਇੱਕ ਇੱਥੇ ਨਾ ਕਿਸੇ ਗੋਰੇ ਦੀ ਨਾ ਦੁਕਾਨ ਆ ਟਾਇਰ ਟੂਰ ਬਦਲਣ ਵਾਲੀ, ਗੱਡੀਆਂ ਦੀ ਸਰਵਿਸ ਕਰਨ ਵਾਲੀ, ਤੇ ਉਹਨੇ ਵੇਖੋ ਗੱਡੀ ਫਸਾਈ ਵਿੱਚ ਵੀ ਮੈਂ ਆਹ ਕੰਮ ਕਰਦਾ। ਆਹ ਦੇਖੋ, ਆਹ ਜਿਹੜੇ ਗਲਾਸ ਸੁੱਟਣ ਵਾਲੇ ਢੋਲ ਲਾਏ ਆ ਸਰਕਾਰੀ, ਕਿ ਉਹ ਚੁੱਕ ਕੇ ਲੈ ਕੇ ਜਾਂਦੇ ਆ। ਹੁਣ ਤੁਹਾਨੂੰ ਥੋੜ੍ਹੀ ਜਿਹੀ ਪਿੰਡ ਦੀ ਝਾਤੀ ਮਰਾਉਣੀ ਕਿ ਪਿੰਡ ਅੰਦਰੋਂ ਕਿੱਦਾਂ ਦਾ, ਵੀ ਕੀ ਇਹਨਾਂ ਨੇ ਤਰੱਕੀ ਕੀਤੀ ਹੋਰ ਖੁਦ। ਤੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਮੇਰੇ ਵੀਰ, ਸਕੂਲੇ ਜ਼ਰੂਰ ਘੱਲੋ, ਅਨਪੜ੍ਹ ਨਾ ਰੱਖੋ। ਅਨਪੜ੍ਹ ਚੋਰੀਆਂ, ਠੱਗੀਆਂ, ਨਸ਼ਾ ਪੱਤਾ ਕਰਨਗੇ, ਇਹ ਤੋਂ ਵੱਧ ਹੋਰ ਕੁਛ ਨਹੀਂ ਗਾ। ਆਹ ਦੇਖੋ ਪਿੰਡ, ਉੱਥੋਂ ਗੱਡੀ ਮੋੜ ਕੇ ਲਿਆਉਂਦੇ ਅੱਗੋਂ। ਘਰ ਘੁਰ ਵੇਖ ਲਓ, ਗੱਡੀਆਂ ਕਾਰਾਂ ਵੇਖ ਲਓ। ਇਹਨਾਂ ਨੇ ਜੰਗਾਂ ਜੁੰਗਾਂ ਛੱਡ ਕੇ ਨਾ ਜਰਮਨ ਵਾਲਿਆਂ ਨੇ, ਤੇ ਪਹਿਲਾਂ ਸਭ ਤੋਂ ਆਪਣੇ ਸਕੂਲ ਫ੍ਰੀ ਕੀਤੇ, ਹਸਪਤਾਲ ਫ੍ਰੀ ਕੀਤੇ, ਬੱਚੇ ਛੋਟਿਆਂ ਨੇ ਪੈਸੇ ਲਾਏ, ਨੌਕਰੀਆਂ ਦੀਆਂ ਸਹੂਲਤਾਂ ਦਿੱਤੀਆਂ। ਮੈਂ ਕਹਿੰਦਾ ਵੀ ਕਿਹੜੀ ਕਿਹੜੀ ਸਿਫਤ ਕਰਾਂ ਵੀ ਇਹੋ ਜਿਹੇ ਮਾਰਕੇ ਦੇ ਆ ਇੱਥੇ ਚੀਜ਼ਾਂ ਵਾ, ਟਰੱਕ ਇਹਨਾਂ ਨੇ ਬਣਾਏ, ਅਸਲਾ ਇਹਨਾਂ ਨੇ ਬਣਾਇਆ, ਯੂਨੀਵਰਸਿਟੀਆਂ ਬਣਾਈਆਂ, ਦਵਾਈਆਂ ਬਣਾਈਆਂ। ਜਰਮਨ ਬਾਹਰੋਂ ਕੋਈ ਦਵਾਈ ਨਹੀਂ ਲੈਂਦਾ। ਉਹ ਕਹਿੰਦੇ ਵੀ ਇੰਡੀਆ ਤੋਂ ਵੀ ਦਵਾਈ ਸਾਡੀ ਨਹੀਂ ਆਉਣੀ ਚਾਹੀਦੀ, ਝੱਟ ਏਅਰਪੋਰਟਾਂ ਤੋਂ ਬੈਨ ਕਰ ਦਿੰਦੇ ਆ ਵੀ ਸਾਡੀ ਦਵਾਈ ਲਓ। ਹਰ ਚੀਜ਼ ਲੋੜ ਤੋਂ ਵੱਧ ਨਹੀਂ ਤੁਸੀਂ ਪੈਸਾ ਇੰਡੀਆ ਖਰਚ ਸਕਦੇ। ਮਤਲਬ ਇੱਦਾਂ ਦੀਆਂ ਚੀਜ਼ਾਂ ਉਹਨਾਂ ਨੇ ਬਹੁਤ ਕੀਤੀਆਂ। ਆਹ ਵੇਖੋ ਹੁਣ ਪਿੰਡ ਆ, ਪਿੰਡ ਵਿੱਚ ਕਿਹੜੀ ਸਹੂਲਤ ਨਹੀਂ ਆ। ਲੱਕੜਾਂ ਬਾਹਰ ਰੱਖੀਆਂ ਵੀ ਜੇ ਜ਼ਿਆਦਾ ਠੰਡ ਆ ਤੇ ਇਹਨੂੰ ਬਾਲ ਕੇ ਚੁੱਲ੍ਹਿਆਂ 'ਚ ਤੇ ਪੂਰਾ ਨਿੱਘ ਲੈਂਦੇ ਆ। ਆਹ ਦੇਖੋ ਇੱਧਰ ਕਿੱਦਾਂ ਦੇ ਸੋਹਣੇ ਸੋਹਣੇ ਘਰ ਬਣਾਏ ਆ। ਇਹ ਹਰ ਘਰ ਦੇ ਵਿੱਚ ਤੁਹਾਨੂੰ ਮਹਿੰਗੀ ਤੋਂ ਮਹਿੰਗੀ ਗੱਡੀ ਤੇ ਫਰਨੀਚਰ, ਗਾਰਡਨ, ਹਰ ਚੀਜ਼ ਵੇਖਣ ਨੂੰ ਸੋਹਣੀ ਮਿਲੂਗੀ। ਆਹ ਦੇਖੋ ਗੱਡੀਆਂ ਲਾਈਆਂ ਕਿ ਅਗਲਿਆਂ ਨੇ, ਕਿੱਡਾ ਘਰ ਘੈਂਟ ਆ। ਆਹ ਦੇਖੋ ਘੋੜੇ ਉੱਧਰ। ਹੁਣ ਆਹ ਚੀਜ਼ਾਂ ਤੁਹਾਨੂੰ ਕਿੰਨੇ ਦਿਖਾ ਲੈਣੀਆਂ ਵੀ ਇਹਨਾਂ ਨੇ ਆਪਣੇ ਪੰਛੀ, ਪਸ਼ੂ ਪੰਛੀ ਵੀ ਰੱਖੇ ਆ, ਘੋੜੇ ਵੀ ਰੱਖੇ ਆ। ਆਹ ਦੇਖੋ, ਆਹ ਪਾਣੀ ਲਾਇਆ ਇੱਧਰ ਘੋੜੇ। ਹੁਣ ਤੁਹਾਨੂੰ ਇਹਨਾਂ ਦਾ ਟਰੈਕਟਰ ਦਿਖਾ ਲੈਂਦੇ ਆ ਤੇ ਇਸ ਤੋਂ ਬਾਅਦ ਮੈਂ ਗੱਡੀ ਘੁਮਾ ਲੈਣੀ ਇੱਧਰ ਨੂੰ ਘਰ ਨੂੰ। ਉਹ ਘੋੜੇ ਡਏ ਆ ਚੁਗਣ। ਆਹ ਦੇਖੋ ਟਰੈਕਟਰ ਕਿੱਡਾ ਝੋਟੇ ਦੇ ਸਿਰ ਵਰਗਾ ਲੱਗਾ। ਝੌਂਪੜੀਆਂ ਬਣਾਈਆਂ, ਟਰਾਲੀਆਂ ਬਣਾਈਆਂ। ਆਹ ਟਰਾਂਸਫਾਰਮ ਆਪਣੇ ਇੰਡੀਆ ਵਾਲਾ ਜਿੱਦਾਂ ਹੁੰਦਾ। ਇਹਨੂੰ ਵੇਖ ਕੇ ਤੁਹਾਨੂੰ ਚਾਅ ਚੜ੍ਹ ਜਾਣਾ ਵੀ ਤਿੰਨ ਫੇਸ ਕਰੀ ਦੇ ਇੱਥੇ। ਆਹ ਦੇਖੋ ਇੱਧਰ ਕਿੱਦਾਂ ਦੀ ਵੀਡੀਓ ਲੱਗੀ ਬਾਬੇ। ਆਹ ਚੀਜ਼ਾਂ ਤੁਹਾਨੂੰ ਕਿੰਨੇ ਨੈਚੁਰਲੀ ਦਿਖਾ ਲੈਣੀਆਂ। ਸਵਿਮਿੰਗ ਪੂਲ ਬਣਾਇਆ ਸਿਆਲਾਂ 'ਚ ਨਹਾਉਣ ਨੂੰ। ਤੇ ਇਹ ਵੱਜ ਗਿਆ ਭਲਵਾਨੀ ਗੇੜਾ ਸਾਡਾ। ਲੋਕ ਵਲੌਗ ਬਣਾਉਂਦੇ ਆ ਕੱਚੇ, ਉੱਥੇ ਘਰਾਂ 'ਚ ਗੱਪਾਂ ਮਾਰੀ ਜਾਣਗੇ, ਅੱਜ ਅਸੀਂ ਆਏ ਸੀਗੇ ਇੱਥੇ, ਰੋਟੀ ਖਾਧੀ, ਫਿਰ ਹਾਏ ਮੰਮੀ ਚਾਹ ਬਣਾ ਦੇ, ਹਾਏ ਮੰਮੀ ਪਾਣੀ ਪਿਲਾ ਦੇ। ਯਾਰ ਕੋਈ ਗੱਲ ਕਰਨ ਦੀ ਕੋਈ ਨੌਲੇਜ, ਕੋਈ ਚੀਜ਼ ਵਧੀਆ ਵੀ ਹੋਣੀ ਚਾਹੀਦੀ, ਫਰੈਸ਼ ਜਿਹੀ ਹੋਣੀ ਚਾਹੀਦੀ, ਕੋਈ ਮਜ਼ਾ ਆਵੇ ਕਿ ਆਹ ਦੇ। ਚਲੋ ਮੈਂ ਆਪਣੀ ਸਿਫਤ ਆਪੇ ਨਹੀਂ ਕਰਦਾ, ਗੱਲ ਇਹ ਆ ਵੀ ਕੋਈ ਨਾ ਕੋਈ ਤੁਹਾਨੂੰ ਇਹੋ ਜਿਹਾ ਜੁਗਾੜ ਦਿਖਾ ਦਿੱਤਾ ਵੀ ਜਿਹੜਾ ਆਹ ਵੇਖੋ ਕਿੱਦਾਂ ਤਾਰਾਂ ਪਾਈਆਂ, ਵਲੇ ਕਿੱਦਾਂ ਦੇ ਇੱਧਰ ਦੇ ਜਰਮਨ ਦੇ। ਉਹ ਮਾਈ ਕੂੜਾ ਸੁੱਟਣ ਚੱਲੀ ਤੇ ਆਹ ਵੇਖੋ ਘਰ ਦੇ ਉੱਤੋਂ ਧੂੰਆਂ ਕਿੱਡਾ ਸੋਹਣਾ ਨਿਕਲ ਰਿਹਾ।
ਕਾਸ਼ ਅਸੀਂ ਆਪਣੇ ਪੰਜਾਬ ਵਾਂਗੂ ਕਿਤੇ ਇਹਨਾਂ ਪਿੰਡਾਂ 'ਚ ਵੀ ਜੰਜਾਂ ਆਉਂਦੀਆਂ ਹੁੰਦੀਆਂ ਨੇ, ਕਿੱਡੀਆਂ ਸੋਹਣੀਆਂ, ਢੋਲ ਵੱਜਦੇ, ਭੰਗੜੇ ਪੈਂਦੇ ਨਜ਼ਰ ਆਉਣੇ ਸੀ। ਤੇ ਪਿੰਡਾਂ ਦੇ ਨਜ਼ਾਰੇ ਕੋਈ ਬਾਬੇ ਵੱਖਰੇ ਆ, ਗੱਲਾਂ ਬਾਤਾਂ ਕੋਈ ਵੱਖਰੀਆਂ। ਆਹ ਵੇਖੋ ਬੱਸ ਅੱਡਾ ਪਿੰਡ ਦਾ ਤੇ ਪੁਰਾਣੇ ਤੋਂ ਪੁਰਾਣਾ ਘਰ। ਤੇ ਹੁਣ ਨਵੇਂ ਸਾਲ ਕਰਕੇ ਘਰ ਵੇਖਿਓ ਕਿੱਦਾਂ ਸਜਾਏ ਆ। ਇਹਦਾ ਮਤਲਬ ਨਾ ਮੋੜ ਤੋਂ ਬਚ ਕੇ, ਮੋੜ ਤੋਂ। ਰੋਕੀ ਰੋਕੀ ਭਈਆ ਕੇ ਆ ਗਿਆ, ਰੋਕੀ ਰੋਕੀ ਰੁਪਈਆ ਆ ਗਿਆ, ਆ ਗਿਆ ਭਈਆ, ਪਤਾ ਨਹੀਂ ਕਿੱਦਾਂ ਕਹਿੰਦੇ ਹੁੰਦੇ ਆ। ਆਹ ਦੇਖੋ ਪੁਰਾਣੇ ਪੁਰਾਣੇ ਘਰ। ਕੋਈ ਇੱਧਰ ਵੀ ਜੁਗਾੜ ਬਣਿਆ ਵਾ। ਹੁਣ ਤੁਹਾਨੂੰ ਲਾਸਟ ਜਿਹੜਾ ਭਲਵਾਨੀ ਗੇੜਾ ਵਿਖਾ ਕੇ ਨਾ, ਉਹ ਤੋਂ ਬਾਅਦ ਕੰਮ ਐਂਡ ਕਰ ਦੇਣਾ। ਚੱਲੀਏ, ਕੰਮ ਕੁਮ ਕਰ ਲਈਏ। ਇੱਕੋ ਮਿੰਟ। ਆਹ ਦੇਖਿਓ, ਇੱਥੇ ਨਾ ਬਾਰ-ਬਾਰ ਕਿਸਾਨਾਂ ਦਾ ਇੱਕ ਡੇਰਾ ਵਾ, ਟਰੈਕਟਰ ਚੱਲਣ ਡੇ ਸੀ ਇੱਧਰ। ਆਹ ਮਰਨ ਵਾਲਿਆਂ ਵਾਸਤੇ ਜਿਹੜੇ ਮੜ੍ਹੀਆਂ ਤੇ ਪੱਥਰ ਲਾਉਂਦੇ ਉਹ ਆ। ਤੇ ਇੱਧਰ ਦੇਖਿਓ ਮਾੜਾ ਜਿਹਾ, ਉਹ ਵਾ ਕਿਸਾਨਾਂ ਦੇ ਡੇਰੇ ਜਿੱਥੇ ਟਰੈਕਟਰ ਲੱਗੇ ਆ, ਕਿਸਾਨ ਖੇਤੀ ਕਰਨ ਡੇ ਆ। ਡੇਰਾ ਬਣਿਆ ਜਿੱਦਾਂ ਬਾਪੂ ਪੁੰਨਣ ਦਾ ਹੁੰਦਾ।